ਮਹਾਰਾਜਾ ਰਣਜੀਤ ਸਿੰਘ ਕੀ ਭਾਰਤ ਨੂੰ ਇਕਜੁੱਟ ਕਰ ਸਕਦੇ ਸਨ?
ਮਹਾਰਾਜਾ ਰਣਜੀਤ ਸਿੰਘ ਸਤਾਰਾਂ ਸੌ ਅੱਸੀ ਤੋਂ ਅਠਾਰਾਂ ਸੌ ਉਨਤਾਲੀ ਸਿੱਖ ਸਾਮਰਾਜ ਦੇ ਸਭ ਤੋਂ ਸ਼ਕਤੀਸ਼ਾਲੀ ਸ਼ਾਸਕ ਸਨ। ਉਹਨਾਂ ਨੇ ਉੱਨੀਵੀਂ ਸਦੀ ਵਿੱਚ ਪੰਜਾਬ ਨੂੰ ਇਕਜੁੱਟ ਕੀਤਾ ਅਤੇ ਇੱਕ ਮਜ਼ਬੂਤ ਅਤੇ ਸੁਤੰਤਰ ਰਾਜ ਬਣਾਇਆ। ਪਰ ਸਵਾਲ ਇਹ ਉੱਠਦਾ ਹੈ ਕਿ ਕੀ ਉਹ ਪੂਰੇ ਭਾਰਤ ਨੂੰ ਇਕਜੁੱਟ ਕਰ ਸਕਦੇ ਸਨ?
ਮਹਾਰਾਜਾ ਰਣਜੀਤ ਸਿੰਘ ਇੱਕ ਬਿਹਤਰੀਨ ਸੈਨਿਕ, ਨੀਤੀਕਾਰ ਅਤੇ ਪ੍ਰਸ਼ਾਸਕ ਸਨ। ਉਹਨਾਂ ਨੇ ਇੱਕ ਧਰਮ ਨਿਰਪੇਖਸ਼ ਰਾਜ ਸਥਾਪਿਤ ਕੀਤਾ, ਜਿੱਥੇ ਹਿੰਦੂ, ਮੁਸਲਮਾਨ ਅਤੇ ਸਿੱਖ ਸਭ ਇੱਕੋ ਸਮਾਨ ਸਨ। ਉਹ ਆਪਣੇ ਦੁਸ਼ਮਣਾਂ ਨੂੰ ਵੀ ਆਪਣੇ ਸਮਰਥਕ ਬਣਾਉਣ ਵਿੱਚ ਮਾਹਰ ਸਨ।
ਬਰਤਾਨਵੀ ਰਾਜ। ਰਣਜੀਤ ਸਿੰਘ ਨੇ ਆਪਣੇ ਜੀਵਨ ਕਾਲ ਦੌਰਾਨ ਕਦੇ ਵੀ ਅੰਗਰੇਜ਼ਾਂ ਨੂੰ ਆਪਣੇ ਰਾਜ ਵਿੱਚ ਘੁਸਣ ਨਹੀਂ ਦਿੱਤਾ, ਪਰ ਬਰਤਾਨਵੀ ਹਕੂਮਤ ਦੀ ਮਜ਼ਬੂਤੀ ਕਾਰਨ ਪੂਰੇ ਭਾਰਤ ਨੂੰ ਇਕਜੁੱਟ ਕਰਨਾ ਮੁਸ਼ਕਲ ਸੀ। ਭਾਰਤ ਦੀ ਵੱਖ-ਵੱਖਤਾ। ਉਸ ਸਮੇਂ ਭਾਰਤ ਛੋਟੇ ਛੋਟੇ ਰਾਜਿਆਂ ਵਿੱਚ ਵੰਡਿਆ ਹੋਇਆ ਸੀ। ਰਣਜੀਤ ਸਿੰਘ ਨੇ ਪੰਜਾਬ, ਕਸ਼ਮੀਰ, ਪੇਸ਼ਾਵਰ ਅਤੇ ਲਾਹੌਰ ਤੇ ਸ਼ਾਸਨ ਕੀਤਾ, ਪਰ ਦੱਖਣੀ ਅਤੇ ਪੂਰਬੀ ਭਾਰਤ ਵਿੱਚ ਉਹਨਾਂ ਦੀ ਪਹੁੰਚ ਨਹੀਂ ਸੀ।
ਜੇਕਰ ਮਹਾਰਾਜਾ ਰਣਜੀਤ ਸਿੰਘ ਕੁਝ ਹੋਰ ਸਾਲ ਤੱਕ ਜਿਉਂਦੇ, ਤਾਂ ਸ਼ਾਇਦ ਉਹ ਅੰਗਰੇਜ਼ਾਂ ਖਿਲਾਫ ਇੱਕ ਵੱਡੀ ਲੜਾਈ ਲੜ ਕੇ ਉਹਨਾਂ ਨੂੰ ਭਾਰਤ ਤੋਂ ਕੱਢ ਸਕਦੇ ਸਨ। ਉਹਨਾਂ ਦੀ ਮਜ਼ਬੂਤ ਫੌਜ, ਜੋ ਕਿ ਯੂਰਪੀ ਤਕਨੀਕਾਂ ਨਾਲ ਲੈਸ ਸੀ, ਸੰਭਾਵਤ ਤੌਰ ਤੇ ਅੰਗਰੇਜ਼ੀ ਹਕੂਮਤ ਨੂੰ ਚੁਣੌਤੀ ਦੇ ਸਕਦੀ ਸੀ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਰਾਜ ਨੂੰ ਮਜ਼ਬੂਤ ਬਣਾਇਆ, ਪਰ ਅੰਗਰੇਜ਼ਾਂ ਦੇ ਵਾਧੂ ਸ਼ਕਤੀਸ਼ਾਲੀ ਹੋਣ ਕਾਰਨ ਉਹ ਪੂਰੇ ਭਾਰਤ ਨੂੰ ਇਕਜੁੱਟ ਨਹੀਂ ਕਰ ਸਕੇ। ਪਰ ਜੇਕਰ ਉਹ ਹੋਰ ਚਿਰ ਜਿਉਂਦੇ ਜਾਂ ਉਹਨਾਂ ਦੀ ਮਿਰਤਿਉ ਤੋਂ ਬਾਅਦ ਉਹਨਾਂ ਦੇ ਉੱਤਰਾਧਿਕਾਰੀ ਉਹਨਾਂ ਦੇ ਰਾਹੇ ਤੇ ਚੱਲਦੇ, ਤਾਂ ਭਾਰਤ ਦਾ ਇਤਿਹਾਸ ਕੁਝ ਹੋਰ ਹੀ ਹੋ ਸਕਦਾ ਸੀ।
ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਤੁਸੀਂ ਮਹਾਰਾਜਾ ਰਣਜੀਤ ਸਿੰਘ ਬਾਰੇ ਹੋਰ ਕੀ ਜਾਣਨਾ ਚਾਹੁੰਦੇ ਹੋ? ਕਮੈਂਟ ਵਿੱਚ ਦੱਸੋ। Gurumaryada ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਇਤਿਹਾਸਕ ਵੀਡੀਓਜ਼ ਲਿਆ ਸਕੀਏ। ਧੰਨਵਾਦ। ਜੈ ਸ਼ੇਰੇ ਪੰਜਾਬ।